ਅਮਰੀਕਾ ਸ਼ਹਿਰ ਵਿੱਚ ਉਸ ਵੇਲੇ ਹੜਕਮ ਮੱਚ ਗਿਆ ਜਦੋਂ 9 ਬਟਾਲੀਅਨ ਦੇ ਦਫ਼ਤਰ ਦੇ ਸਾਹਮਣੇ ਬਣੀ ਪਾਰਕਿੰਗ ਵਿੱਚ ਇੱਕ ਪੁਰਸ਼ ਮੁਲਾਜ਼ਮ ਦੀ Laash ਬਨਾਮਤ ਹੋਈ ਮੌਕੇ ਤੇ ਪੁੱਜੇ ਐਸ.ਬੀ ਡਾਕਟਰ ਸੀਤ ਅਥੇਗ ਨੇ ਦੱਸਿਆ ਕਿ ਇਹ Laash ਗੋਲੀ ਲੱਗਣ ਕਾਰਨ ਗੱਡੀ ਦੇ ਅੰਦਰੋਂ ਮਿਲੀ ਹੈ ਮ੍ਰਿਤਕ ਦੀ ਪਛਾਣ ਕਾਂਸਟੇਬਲ ਗੁਰਕੀਰਤ ਸਿੰਘ ਵਜੋਂ ਹੋਈ ਹੈ ਜੋ ਕਿ 2018 ਵਿੱਚ ਪੁਲਿਸ ਵਿਭਾਗ ਵਿੱਚ ਭਰਤੀ ਹੋਏ ਸੀ ਅਤੇ ਨੋ ਬਟਾਲੀ ਵਿੱਚ ਸੇਵਾ ਕਰਾਇੀ ਸੀ ਡਾਕਟਰ ਸ਼ੀਤਲ ਦੇ ਅਨੁਸਾਰ ਗੁਰ ਸਿੰਘ ਪਿਛਲੇ ਦਿਨੀ ਅਮਨਤ ਯਾਤਰਾ ਦੌਰਾਨ ਲਾਰਜ ਆਰਡਰ ਦੀ ਡਿਊਟੀ ਲਈ ਪਠਾਨਕੋਟ ਭੇਜਿਆ ਗਿਆ ਸੀ ਪਰਵਾਰਕੀ ਜਾਣਕਾਰੀ ਤੋਂ ਪਤਾ ਲੱਗਾ ਹੈ ਕਿ ਉਹ ਆਪਣਾ ਹਥਿਆਰ ਸਫਾਈ ਲਈ ਪਟਿਆਲਾ ਲੈ ਆਇਆ ਸੀ ਲਗਭਗ 25 ਸਾਲ ਦਾ ਗੁਰਕੀਤ ਗੁਰਦਾਸਪੁਰ ਜ਼ਿਲ੍ਹੇ ਦੇ ਉਮਰਵਾਲ ਪਿੰਡ ਦਾ ਰਹਿਣ ਵਾਲਾ ਗੱਲਬਾਤ ਕਰਦੇ ਹਨ ਪੁਲਿਸ ਅਧਿਕਾਰੀ ਨੇ ਹੋਰ ਕੀ ਜਾਣਕਾਰੀ ਦਿੱਤੀ ਆਓ ਤੁਹਾਨੂੰ ਉਹਨਾਂ ਦੀ ਪੂਰੀ ਗੱਲਬਾਤ ਸੁਣਾਦੇ ਹਾਂ ਸਾਰੇ ਕਾਗਜ਼ ਵਿੱਚ ਕੀ ਪੂਰੀ ਪਈ ਹੈ ਕਿ ਦੀ ਹੈ ਉਹ ਕੌਣ ਨੇ ਦਾ ਇਹ ਸਾਨੂੰ ਕੰਟਰੋਲ ਤੋਂ ਇਤਲਾਹ ਮਿਲੀ ਸੀਗੀ ਕਿ ਇੱਥੇ ਜਿਹੜਾ ਆਪਣਾ 9 ਪਟਿਆਲਨ ਦਾ ਦਫ਼ਤਰ ਹੈਗਾ ਉਹਦੇ ਸਾਹਮਣੇ ਜਿਹੜੀ ਪਾਰਕਿੰਗ ਹੈਗੀ ਆ ਉਹਦੇ ਵਿੱਚ ਇੱਕ ਮਤਲਬ ਕਿ ਡੈੱਡ ਬਾਡੀ ਪਈ ਆ ਤੇ ਜਦੋਂ ਆਪਾਂ ਤਫ਼ਤੀਸ਼ ਕੀਤੀ ਤੇ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਸਾਡਾ ਮੁਲਾਜ਼ਮ ਹੀ ਸੀਗਾ ਇਹ ਕਾਂਸਟੇਬਲ ਗੁਰਕੀਰਤ ਸਿੰਘ ਹੈਗਾ 9 ਪਟਿਆਲਨ ਚ ਪੋਸਟਡ ਸੀਗਾ ਤੇ ਇਹ ਲਾਅ ਐਂਡ ਆਰਡਰ ਡਿਊਟੀ ਵਿੱਚ ਆਪਣਾ ਅਮਰਨਾਥ ਯਾਤਰਾ ਵਿੱਚ ਗਿਆ ਹੀ ਪਠਾਨਕੋਟ ਸੀਗਾ ਤੇ ਉੱਥੋਂ ਮਤਲਬ ਇਹਨੂੰ ਸ਼ਾਇਦ ਇਹ ਵੈਪਨ ਆਪਣਾ ਮਤਲਬ ਸਫਾਈ ਕਰਵਾਉਣ ਵਾਸਤੇ ਇੱਥੇ ਆਇਆ ਸੀਗਾ ਤੇ ਨਾ ਮੀਨ ਟਾਈਮ ਸਾਨੂੰ ਪਤਾ ਲੱਗਿਆ ਕਿ ਇਹਦੇ ਵਿੱਚ ਮਤਲਬ ਜਿਹੜੀ ਡੈੱਡ ਬੋਡੀ ਹੈਗੀ ਗੋਲੀ ਵਿੱਚ ਆਪਣਾ ਗੱਡੀ ਵਿੱਚ ਪਾਈ ਗਈ ਹੈ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਇਹ ਜੀ ਗੁਰਕੀਰਤ ਸਿੰਘ ਜਿਹੜਾ ਹੈ ਪਹਿਲਾਂ ਵੀ ਦੱਸਿਆ ਕਿ 9 ਪਟਾਲਨ ਦਾ ਇਹ ਹੈਗਾ ਮਲਾਜ਼ਮ ਹੈਗਾ ਕਾਂਸਟੇਬਲ ਹੈਗਾ ਇਹ 2018 ਚ ਭਰਤੀ ਹੋਇਆ ਸੀਗਾ ਤੇ ਇਹ ਅਮਰਨਾਥ ਯਾਤਰਾ ਵਿੱਚ ਇਹਦੀ ਡਿਊਟੀ ਲੱਗੀ ਹੋਈ ਸੀ ਤੇ ਪਠਾਨਕੋਟ ਹਜੇ ਸੀਗਾ ਤੇ ਉੱਥੋਂ ਆਪਣਾ ਮਤਲਬ ਵੈਪਨ ਦੀ ਜਿਹੜੀ ਸਪਾਈ ਹੁੰਦੀ ਹੈਗੀ ਉਹਦੇ ਵਾਸਤੇ ਆਪਣੀ ਪੇਰੈਂਟ ਪਟਾਲਨ ਚ ਆਇਆ ਸੀਗਾ ਇਹ ਜਿਹੜਾ ਹੈਗਾ ਉਮਰਾਵਾਲ ਗੁਰਦਾਸਪੁਰ ਦਾ ਰਹਿਣ ਵਾਲਾ ਹੈਗਾ ਸਰ ਕਿੰਨੀ ਉਮਰ ਹੈ ਤੇ ਪਰਿਵਾਰਿਕ ਮੈਂਬਰਾਂ ਨੂੰ ਪਤਾ ਲੱਗ ਚੁੱਕੇ ਜੀ ਆਪਾਂ ਉਹਨਾਂ ਦੇ ਟੱਚ ਵਿੱਚ ਹੀ ਗਏ ਆਂ ਇਹਦੀ ਉਮਰ 25 ਸਾਲ ਲੇ ਗਈ ਹੈ ਜੀ 25 ਸਾਲ ਜੀ ਸਰ ਕੋਈ ਕਲੂ ਮਿਲਿਆ ਲੱਗੋ ਕਿ ਕੀ ਕਾਰਨ ਹੈ ਜਿਹੜਾ ਇਹਨਾਂ ਨੇ ਆਪਣੇ ਆਪ ਹੀ ਮੈਮ ਦੇ ਕੋਲ ਇਹ ਤੇ ਪ੍ਰੀਮੀਨਰੀ ਸਟੇਜ ਹੈਗੀ ਹੈ ਹਜੇ ਜਸਟ ਮਰ ਲੱਗੇ ਅੱਧਾ ਪੌਣਾ ਘੰਟਾ ਹੀ ਹੋਇਆ ਆਪਾਂ ਆਏ ਹੋਏ ਆਂ ਆਪਾਂ ਫਰੈਂਕਸੀਪ ਟੀਮ ਨੂੰ ਬੁਲਾ ਲਿਆ ਹੈਗਾ ਆ ਆਪਾਂ ਦੇਖਦੇ ਹਾਂ ਕਿ ਕੀ ਹਾਲਾਤਾਂ ਵਿੱਚ ਕਿਸ ਹਾਲਾਤਾਂ ਵਿੱਚ ਇਹਦੀ ਮੌਤ ਹੋਈ ਆ ਤੇ ਆਪਾਂ ਜਿੱਦ ਤੱਕ ਸਾਨੂੰ ਪਤਾ ਲੱਗੂ ਕਲੈਰੀਫਾਈ ਹੋਗਾ ਆਪ ਜੀ ਨੂੰ ਦੱਸਿਆ ਜਾਊਗਾ ਸਰ ਜਿਹੜੀ ਗੋਲੀ ਲੱਗੀ ਦੀ ਜ ਕਾਫੀ دیر ਬਾਅਦ ਪਤਾ ਲੱਗਿਆ ਸਾਨੂੰ ਉੱਥੇ ਕੰਟਰੋਲ ਤੋਂ ਹੁਣੇ ਅੱਧੇ ਘੰਟੇ ਪਹਿਲਾਂ ਹੀ ਮੈਸੇਜ ਆਇਆ ਤੇ ਆਪਾਂ ਸਾਰੀ ਟੀਮ ਜਿਹੜੀ ਹੈਗੀ ਇੱਥੇ ਪਹੁੰਚ ਗਈ ਹੈ ਤੇ ਆਪਾਂ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਵੀ ਅੱਗੇ ਫੈਕਟਸ ਆਣਗੇ ਤੁਹਾਡੇ ਨਾਲ ਸ਼ੇਅਰ ਕਰ ਦਿੱਤਾ ਜਾਊਗਾ ਥੈਂਕ ਯੂ ਜੀ ਥੈਂਕ